ਇਸ ਵੇਲੇ ਦੀ ਵੱਡੀ ਖਬਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਸਾਹਮਣੇ ਆਉਂਦੀ ਪਈ ਹੈ, ਜਿਹੜੀ ਕਿ ਇਸ ਵੇਲੇ ਯੂਨੀਵਰਸਿਟੀ ਪੁਲਿਸ ਦੀ ਛਾਉਣੀ ਬਣਦੀ ਨਜ਼ਰ ਆਉਂਦੀ ਪਈ ਹੈ। ਜ਼ਿਕਰੇ ਖਾਸ ਹੈ ਕਿ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ PAU ਦੇ EMPLOYEES ਵਰਗ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ EMPLOYEE ਨੂੰ ਬਿਨਾਂ ਕਿਸੇ ਕਾਰਨ ਮੁਅੱਤਲ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਮੌਕੇ ਤੇ ਭਾਰੀ ਰੋਸ ਪ੍ਰਦਰਸ਼ਨ ਹੁੰਦਾ ਹੈ। ਇੰਨਾ ਹੀ ਨਹੀਂ, ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਜੋ ਮੁਅੱਤਲ ਕੀਤਾ ਗਿਆ ਮੁਲਾਜ਼ਮ ਹੈ, ਉਹ ਸੱਤਾਧਾਰੀ ਪਾਰਟੀ ਦੇ ਵੱਡੇ ਲੀਡਰ ਦੀ ਪਾਰਕਿੰਗ ਦੇ ਰੌਲੇ ਦੇ ਕਰਕੇ ਮੁਅੱਤਲ ਕੀਤਾ ਗਿਆ, ਜਿਸ ਤੋਂ ਬਾਅਦ EMPLOYEE ਵਰਗ ਦੇ ਵੱਲੋਂ ਜਦੋਂ ਇੱਥੇ ਆ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਪਰ ਅਜਿਹੇ ਦੇ ਵਿੱਚ VC vice chancellor ਦੇ ਭਰੋਸੇ ਤੋਂ ਬਾਅਦ ਹੜਤਾਲ ਖਤਮ ਕਰਾਈ ਗਈ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਕਿ ਇਹ ਪੂਰਾ ਮਾਮਲਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਾਹਮਣੇ ਆਇਆ ਹੈ, ਜਿੱਥੇ ਕਿ ਲਗਾਤਾਰ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਮੁਲਾਜ਼ਮ ਨੂੰ ਮੁਅੱਤਲ ਕੀਤਾ ਗਿਆ ਹੈ, ਜਿਸ ਤੋਂ ਬਾਅਦ ਵਿਰੋਧ ਦੇ ਵਿੱਚ EMPLOYEES union ਦੇ ਵੱਲੋਂ ਇਕੱਠ ਕੀਤਾ ਗਿਆ ਤੇ ਪ੍ਰਦਰਸ਼ਨ ਕੀਤਾ ਗਿਆ। ਦੂਸਰੇ ਪਾਸੇ ਜਦੋਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਤਾਂ ਪੁਲਿਸ ਦੇ ਵੱਲੋਂ ਕਈਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਪੂਰੇ ਮਾਮਲੇ ਦੇ ਵਿੱਚ ਜਿੱਥੇ ਇੱਕ ਪਾਸੇ ਪੁਲਿਸ ਨੇ ਕਈ PAU ਦੇ ਮੁਲਾਜ਼ਮਾਂ ਨੂੰ ਹਿਰਾਸਤ ਦੇ ਵਿੱਚ ਲਿਆ, ਤਾਂ ਦੂਸਰੇ ਪਾਸੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਵੀ ਮੌਕੇ ਤੇ ਹਾਲਾਤਾਂ ਦਾ ਜਾਇਜ਼ਾ ਲੈਣ ਨੂੰ ਪਹੁੰਚੇ ਹੋਏ ਹੈ। ਇੱਕ ਪਾਸੇ ਲੁਧਿਆਣਾ ਦੇ ਵਿੱਚ ਕੁਝ ਹੀ ਦਿਨਾਂ ਦੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਜ਼ਿਮਨੀ ਚੋਣ ਦੀਆਂ ਤਾਰੀਖਾਂ ਦਾ ਜੋ ਐਲਾਨ ਕਰ ਦਿੱਤਾ ਜਾਵੇਗਾ। ਅਜਿਹੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ, ਦੂਸਰੇ ਪਾਸੇ EMPLOYEE ਵਰਗ ਦੇ ਮੁਲਾਜ਼ਮ ਨੂੰ ਬਿਨਾਂ ਕਿਸੇ ਕਾਰਨ ਮੁਅੱਤਲ ਕਰਨ ਦੀ ਖਬਰ ਤੇ ਅਜਿਹੇ ਦੇ ਵਿੱਚ VC ਦੇ ਵੱਲੋਂ ਜੋ ਭਰੋਸਾ ਦਿੱਤਾ ਗਿਆ, ਇਸ ਤੋਂ ਬਾਅਦ ਹੁਣ ਇਹ ਦੇਖਣਾ ਹੋਵੇਗਾ ਕਿ ਜੋ ਭਰੋਸਾ ਦਿੱਤਾ ਗਿਆ ਹੈ ਕਿ ਉਹ ਮੁਲਾਜ਼ਮ ਦੁਬਾਰੇ ਰੱਖ ਲਿਆ ਜਾਵੇਗਾ ਜਾਂ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਸੱਤਾਧਾਰੀ ਪਾਰਟੀ ਦੇ ਸੀਨੀਅਰ ਲੀਡਰ ਦੀ ਪਾਰਕਿੰਗ ਦੇ ਵਿਵਾਦ ਦੀ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ, ਉਹ ਭਾਰੂ ਪਵੇਗਾ।
ਬੜਾ ਮੰਦਭਾਗਾ ਦੌਰ ਚੱਲਦਾ ਪਿਆ। ਸਾਰਾ ਸਟੇਟ ਪੁਲਿਸ ਸਟੇਟ ਬਣ ਗਿਆ। ਅਨਾਰਕਿਕ ਪ੍ਰੋਟੈਸਟਾਂ ਚੋਂ ਨਿਕਲੀ ਪਾਰਟੀ ਅੱਜ ਰੂਲ ਕਰਦੀ ਪਈ ਹੈ ਤੇ ਡੈਮੋਕ੍ਰੈਟਿਕ ਜਿਹੜੇ ਪ੍ਰੋਟੈਸਟ ਹੁੰਦੇ ਆ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ। ਕਿਸ ਤਰੀਕੇ ਲੋਕਾਂ ਦੀਆਂ ਆਪਦੇ ਹੱਕਾਂ ਦੀ ਲੜਾਈ ਨੂੰ ਕਿਸ ਤਰੀਕੇ ਕੁਚਲਿਆ ਜਾ ਰਿਹਾ, ਅੱਜ ਉਹਦਾ ਜਿੰਦਾ ਸਬੂਤ ਹੈ ਇਹ PAU, ਜਿਹੜਾ ਪਿਛਲੇ ਇੱਕ ਮਹੀਨੇ ਤੋਂ ਬਿਲਕੁਲ ਰਾਜਨੀਤੀ ਦਾ ਅੱਡਾ ਬਣ ਗਿਆ। ਇਹ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਨਾ ਹੋ ਕੇ ਇੱਕ ਰਾਜਨੀਤੀ ਦਾ ਅਖਾੜਾ ਬਣ ਗਈ ਔਰ ਮੰਦਭਾਗਾ ਹੈ ਇਸ ਸਰਕਾਰ ਦਾ ਔਰ ਇਸ VC ਦਾ। ਅੱਜ ਤਾਈਂ ਬੜੀਆਂ ਸਰਕਾਰਾਂ ਅਕਾਲੀ ਦਲ ਕਾਂਗਰਸ ਦੀਆਂ ਰਹੀਆਂ, ਇਹਦੇ ਅੰਦਰ ਰਾਜਨੀਤੀ ਨਹੀਂ ਖੇਡੀ ਜਾਂਦੀ ਸੀ। ਆਏ ਦਿਨ ਇੱਥੇ ਦੇ ਹਾਲਾਂ ਦੇ ਵਿੱਚ ਫੰਕਸ਼ਨ ਹੋ ਰਹੇ ਨੇ, ਪੋਲੀਟੀਕਲ ਫੰਕਸ਼ਨ ਹੋ ਰਹੇ ਨੇ, ਤੇ ਅਗਰ ਕੋਈ ਇੱਥੇ ਡੈਮੋਕ੍ਰੈਟਿਕ ਤਰੀਕੇ ਨਾਲ ਆਪਣੀ ਆਵਾਜ਼ ਉਠਾਉਣਾ ਚਾਹੁੰਦਾ ਹੈ ਸਰਕਾਰ ਦੇ ਅਗੇਂਸਟ, ਉਹ ਆਵਾਜ਼ ਬੰਦ ਕਰ ਦਿੱਤੀ ਜਾਂਦੀ। ਪਿਛਲੇ 3 ਸਾਲ ਤੋਂ ਇਹੀ ਹਾਲਾਤ ਸਾਰੇ ਪੰਜਾਬ ਦੇ ਬਣੇ ਹੋਏ ਹੈ। ਕੋਈ ਆਪੋਜੀਸ਼ਨ ਦਾ ਲੀਡਰ ਕੋਈ ਗੱਲ ਉਠਾਉਣਾ ਚਾਹੇ, ਉਹਦੇ ਤੇ ਮੁਕੱਦਮਾ, ਕੋਈ ਪੱਤਰਕਾਰ ਆਵਾਜ਼ ਉਠਾਉਣਾ ਚਾਹੇ, ਉਹਨਾਂ ਤੇ ਮੁਕੱਦਮਾ। ਤੇ ਅੱਜ ਤਾਂ ਹੱਦ ਹੀ ਹੋ ਗਈ, ਇੱਕ ਨਾਨ ਟੀਚਿੰਗ ਸਟਾਫ ਜਿਹੜੇ ਆਪਣੇ ਹੱਕਾਂ ਲਈ ਲੜ ਰਹੀ ਸੀ, ਉਹਨਾਂ ਨਾਲ ਕਿਸ ਤਰੀਕੇ ਦਾ ਵਤੀਰਾ ਕੀਤਾ ਗਿਆ। ਔਰ ਮੈਨੂੰ ਸ਼ਰਮ ਆਉਂਦੀ ਹੈ ਵੀ ਸਾਡੀ ਪੁਲਿਸ ਵੀ ਅੱਜ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਰਹਿ ਗਈ ਹੈ। ਕਿਤੇ ਤਾਂ ਜਸਟਿਸ ਡਿਲੀਵਰ ਕਰਨ ਵਾਲਾ ਕੋਈ ਬੰਦਾ ਰਿਹਾ ਹੋ, ਅੱਜ ਮਜ਼ਾਕ ਬਣ ਗਿਆ। ਮੈਂ ਨਿੰਦਿਆ ਕਰਦਾ ਅੱਜ ਸਵੇਰ ਦਾ ਜਿਹੜਾ ਇੱਥੇ ਚੱਲ ਰਿਹਾ ਉਸ ਚੀਜ਼ ਦੀ, ਸਰਕਾਰ ਦੀ, PAU ਦੇ ਪ੍ਰਸ਼ਾਸਨ ਦੀ, ਪੰਜਾਬ ਖਾਸ ਤੌਰ ਤੇ ਲੁਧਿਆਣਾ ਪੁਲਿਸ ਦੀ। ਤੇ ਮੈਂ ਜਿੱਥੇ ਤਾਈਂ ਲੜਾਈ ਇਹ ਲੜਨੀ ਪਈ, ਮੈਂ PAU EMPLOYEE union ਜਿਹੜੀ ਨਾਨ ਟੀਚਿੰਗ ਸਟਾਫ ਹੈ, ਉਹਨਾਂ ਦੇ ਨਾਲ ਖੜਾ, ਮੇਰੀ ਸਾਰੀ ਪਾਰਟੀ ਖੜੀ ਹੈ।
ਆਸ਼ੂ ਜੀ, ਕੀ ਲੱਗਿਆ ਕਿ ਇੰਨਾ ਮਾਮਲਾ ਭਖ ਗਿਆ ਕਿ ਇਹਦੇ
ਮੈਨੂੰ ਸਮਝ ਨਹੀਂ ਆਉਂਦਾ।
ਆਸ਼ੂ ਜੀ, ਹਰ ਗੇਟ ਤੇ ਪੁਲਿਸ ਫੋਰਸ ਅੰਦਰ ਭਰੀ ਪਈ ਪੁਲਿਸ।
ਨਾਕਾਮੀ ਹੈ ਸਾਹਿਬ ਸਰਕਾਰ ਦੀ, ਨਾਕਾਮੀ ਹੈ ਇੱਥੇ ਦੇ ਪ੍ਰਸ਼ਾਸਨ ਦੀ, ਜਿਹੜੇ ਇਹੋ ਜਿਹੇ ਫੈਸਲੇ ਲੈਂਦੇ ਹੈ ਜਿਹੜੇ ਇੰਸਟੀਟਿਊਸ਼ਨ ਦੇ ਹੱਕ 'ਚ ਨਹੀਂ। ਤੇ ਜੇ ਇੰਸਟੀਟਿਊਸ਼ਨ ਦੇ ਹੱਕਾਂ ਲਈ, ਇੰਸਟੀਟਿਊਸ਼ਨ ਦੀ ਬਿਹਤਰੀ ਲਈ ਉੱਥੇ ਦਾ ਸਟਾਫ ਲੜਦਾ ਆ, ਤੇ ਉਹਨਾਂ ਨੂੰ ਆਹ ਚੀਜ਼ ਮਿਲਦੀ ਹੈ ਜਿਹੜੀ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਔਰ ਮੈਂ ਤੁਹਾਨੂੰ ਚਾਹਾਂਗਾ, ਤੁਸੀਂ ਰਾਖੇ ਹੋ ਡੈਮੋਕ੍ਰੇਸੀ ਦੇ, ਤੁਹਾਨੂੰ ਇਹ ਚੀਜ਼ ਦਿਖਾਣੀ ਚਾਹੀਦੀ ਹੈ ਵੀ ਇਹ ਹੋਇਆ ਕਿਉਂ, ਇਹ ਪੁਲਿਸ ਰਾਜ ਬਣਿਆ ਕਿਉਂ। ਤੁਹਾਨੂੰ ਹਰੇਕ ਲੋਕਾਂ ਤਾਈਂ ਇਹ ਆਵਾਜ਼, ਜਿਹੜੇ ਸਾਡੇ ਇੱਥੇ ਜੂਝ ਰਹੇ ਨੇ EMPLOYEE, ਉਹਨਾਂ ਦੀ ਆਵਾਜ਼ ਸਭ ਤਾਈਂ ਪਹੁੰਚਾਉਣੀ ਚਾਹੀਦੀ ਹੈ। Thank you. ਮੈਂ ਇੱਕ ਵਾਰੀ ਜਾ ਕੇ ਆਉਣਾ, ਫਿਰ ਤੁਹਾਡੇ ਸਭ ਦੇ ਰੂਬਰੂ।
63 ਸਾਲਾਂ 'ਚ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਜੀ।
ਮੈਂ ਕਿਹਾ ਜੀ, ਬਹੁਤ ਚੀਜ਼ਾਂ ਪਹਿਲੀ ਵਾਰ ਹੋ ਰਹੀ।
ਇਹ ਕੁਝ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਆਸ਼ੂ ਜੀ, ਕੋਈ ਵੀ ਪ੍ਰਸ਼ਾਸਨ
ਇਹ ਤੁਸੀਂ ਇਹਨਾਂ ਨੂੰ ਪੁੱਛੋ ਕਿਹਨੂੰ ਛੁਪਾਇਆ ਜਾ ਰਿਹਾ, ਕਿਉਂ ਡਿਸੀਜਨ ਇਹੋ ਜਿਹੇ ਲਿੱਤੇ ਜਾ ਰਹੇ ਆ।
ਕੋਈ ਵੀ
ਕੋਈ ਵੀ ਆਮ ਆਦਮੀ ਪਾਰਟੀ ਦਾ ਛੋਟਾ ਵੱਡਾ ਲੀਡਰ ਆਂਦਾ, ਉਹ ਕੋਈ ਗਲਤੀ ਕਰਦਾ, ਉਹਨੂੰ ਕੋਈ ਰੋਕਣ ਵਾਲਾ ਨਹੀਂ। ਜੇ ਕੋਈ ਰੋਕਦਾ ਤੇ ਉਹਨੂੰ ਅੱਗੋਂ ਐਕਸ਼ਨ ਫੇਸ ਕਰਨੇ ਪੈਂਦੇ। ਅੱਜ ਮਜ਼ਾਕ ਬਣ ਕੇ ਰਹਿ ਗਿਆ, ਕੋਈ ਪੁੱਛਣ ਵਾਲਾ ਨਹੀਂ ਕਿਸੇ ਨੂੰ।
ਆਸ਼ੂ ਜੀ, ਹੁਣ ਫਸਟ ਕੀ ਪਤਾ ਲੱਗਿਆ ਵੀ ਕਿਉਂ ਸਾਰਾ ਇੰਨਾ ਹੋਇਆ? ਧਰਨੇ ਅੱਗੇ ਵੀ ਹੁੰਦੇ ਆ ਜਾਂ ਕਿਉਂ ਹੋਇਆ?
ਅੱਛਾ, ਇੱਕ ਪੰਜਾਬੀ ਅਖਬਾਰ ਲਿਖਦੀ ਹੈ ਕੋਈ ਆਮ ਆਦਮੀ ਪਾਰਟੀ ਦਾ ਆਗੂ ਸੀ, ਕਾਰ ਪਾਰਕਿੰਗ ਕੀਤੀ।
ਤੁਹਾਨੂੰ ਕੀ ਪਤਾ ਲੱਗਿਆ?
ਮੈਨੂੰ ਵੀ ਇੰਨਾ ਹੀ ਪਤਾ ਚੱਲਿਆ। ਮੈਂ ਤਾਂ ਹੀ ਕਿਹਾ ਵੀ ਹਰ ਛੋਟੇ ਵੱਡੇ ਲੀਡਰ ਦੇ ਉਹਨੂੰ ਕੋਈ ਪੁੱਛ ਲਏ ਤੇ ਸਾਰੀ ਸਰਕਾਰ ਹਰਕਤ 'ਚ ਆ ਜਾਂਦੀ। ਮਤਲਬ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ, ਕੋਈ ਇਹਨਾਂ ਕੰਨੀ ਉਂਗਲ ਚੱਕਣ ਵਾਲਾ ਨਹੀਂ ਹੈ।
ਇੱਥੇ ਸਵੇਰੇ ਮੈਂ ਆਉਣਾ ਚਾਹੁੰਦਾ ਸੀ, 9:30 10 ਵਜੇ ਦੋਨੋਂ ਗੇਟਾਂ ਤੋਂ ਮੋੜਿਆ ਗਿਆ।
ਤੁਹਾਨੂੰ ਮੋੜਦਾ ਜੀ?
ਆ ਹੁਣ ਖੁੱਲ੍ਹੇ ਆ ਗੇਟ, ਮੈਨੂੰ ਪਤਾ ਚੱਲਿਆ ਲਾਂਘਾ ਖੁੱਲ੍ਹ ਗਿਆ ਤਾਂ ਮੈਂ 1 ਮਿੰਟ ਚ ਆਇਆ ਇੱਥੇ। ਮਜ਼ਾਕ ਬਣ ਕੇ ਰਹਿ ਗਿਆ ਸਾਹਿਬ ਇੱਥੇ।
ਨਹੀਂ, ਤੁਹਾਨੂੰ ਪੁਲਿਸ ਨੇ ਮੋੜਦਾ ਜੀ ਕਿ ਅੰਦਰ ਨਹੀਂ ਜਾਣਾ?
ਕੌਣ ਲੱਗਿਆ ਹੋਇਆ ਸੀ ਉੱਥੇ?
ਮੈਂ ਪ੍ਰਧਾਨ PAU EMPLOYEE union Baldev Singh Walia. ਅੱਜ ਜੋ ਇੱਥੇ ਘਟਨਾ ਵਾਪਰੀ ਆ, ਸਾਡਾ ਇੱਕ ਬੰਦਾ ਸਰਦਾਰ ਅਮਰੀਕ ਸਿੰਘ ਪਿਛਲੇ ਦਿਨਾਂ ਦੇ ਵਿੱਚ ਉਹਨੂੰ 11 ਤਰੀਕ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ। ਉਹ ਸਸਪੈਂਡ ਦਾ ਕਾਰਨ ਸਾਨੂੰ ਦੱਸ ਨਹੀਂ ਸਕੇ। ਅਸੀਂ ਵਾਈਸ ਚਾਂਸਲਰ ਸਾਹਿਬ ਤੋਂ ਪੁੱਛਿਆ ਤਾਂ ਉਹਨਾਂ ਦਾ ਕੋਈ ਸਪਸ਼ਟ ਜਵਾਬ ਨਹੀਂ ਆਇਆ। ਕਹਿੰਦਾ ਵੀ ਕੋਈ ਝਗੜਾ ਹੋਇਆ ਸੀ, ਉਹਦੇ ਕਰਕੇ ਕੀਤਾ। ਔਰ ਜਿਹੜਾ ਕੋਈ ਝਗੜਾ ਹੋਇਆ ਸੀਗਾ, ਕੋਈ ਆਮ ਆਦਮੀ ਪਾਰਟੀ ਦੇ ਬੰਦੇ ਨਾਲ ਹੋਇਆ ਸੀਗਾ, ਉਹਦਾ ਫੈਸਲਾ ਕਰਾ ਦਿੱਤਾ ਗਿਆ ਸੀ ਅਸੀਂ। ਔਰ ਉਹ ਬੰਦਾ ਵੀ ਕਹਿੰਦਾ ਸੀ ਵੀ ਹਾਂ, ਮੇਰਾ ਫੈਸਲਾ ਹੋ ਗਿਆ, ਵੀ ਮੇਰਾ ਕੋਈ ਲੈਣ ਦੇਣ ਨਹੀਂ ਗਾ ਇਸ ਚੀਜ਼ ਨਾਲ। ਪਰ ਫਿਰ ਵੀ ਸਾਡੀ ਅਥਾਰਟੀ ਨੇ ਉਹਨੂੰ ਸਸਪੈਂਡ ਕੀਤਾ, ਜਿਹਦੇ ਕਰਕੇ ਅਸੀਂ ਉਹਨੂੰ ਬਹਾਲ ਕਰਾਉਣ ਲਈ ਅੱਜ ਇੱਥੇ ਧਰਨਾ ਲਾਉਣਾ ਸੀਗਾ। ਅਤੇ ਧਰਨਾ ਲਾਉਣ ਤੋਂ ਪਹਿਲਾਂ ਹੀ ਸਾਨੂੰ ਸਵੇਰੇ 4:15 ਵਜੇ ਸਾਡੇ 4 ਐਗਜ਼ੈਕਟਿਵ ਮੈਂਬਰਾਂ ਨੂੰ ਚੱਕ ਲਿਆ, ਬਾਕੀਆਂ ਨੂੰ ਕਈਆਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ। ਅਤੇ ਫਿਰ ਵੀ ਅਸੀਂ 100 ਕੁ ਬੰਦਾ ਇੱਥੇ ਇਕੱਠਾ ਹੋ ਕੇ ਆਏ ਸੀਗੇ ਅਤੇ ਉਦੋਂ ਬਾਅਦ ਦੇ ਵਿੱਚ ਉਹ 'ਚੋਂ 30 ਬੰਦੇ ਸਾਡੇ ਫੇਰ ਇਹਨਾਂ ਨੇ ਗ੍ਰਿਫਤਾਰ ਕਰ ਲਏ, ਜਿਹੜੇ ਨਾਅਰੇ ਮਾਰਦੇ ਆ ਰਹੇ ਸੀਗੇ। ਉਦੋਂ ਬਾਅਦ ਸਾਡੀ ਮੀਟਿੰਗ ਹੋਈ, ਜਿਹਦੇ ਵਿੱਚ DC ਸਾਹਿਬ, CP ਅਤੇ ਨਾਲ ਸਾਡੇ ਵਾਈਸ ਚਾਂਸਲਰ ਅਤੇ ਰਜਿਸਟਰਾਰ ਸਾਹਿਬ ਬੈਠੇ ਸੀ। ਅਸੀਂ ਉਹਨਾਂ ਨੂੰ ਇਹ ਪੁੱਛਿਆ ਸੀਗਾ ਵੀ ਬੰਦਾ ਸਸਪੈਂਡ ਕਿਉਂ ਕੀਤਾ ਗਿਆ, ਜਿਨ੍ਹਾਂ ਨਾਲ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀਗਾ। ਉਹ ਕਹਿੰਦੇ ਕੋਈ ਸਰਕਾਰ ਦੇ ਉੱਪਰੋਂ ਹਦਾਇਤਾਂ ਸੀ ਤਾਂ ਕੀਤਾ ਵਾ। ਅਤੇ ਨਾਲ ਦੀ ਨਾਲ ਸਾਨੂੰ ਉਹਨਾਂ ਨੇ ਫਿਰ ਇਹ ਵਿਸ਼ਵਾਸ ਦਿਵਾਤਾ ਬਈ 3 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਡੇ ਸਾਰੇ ਮਸਲੇ ਹੱਲ ਕਰ ਦਾਂਗੇ, ਇਹ ਜਿਹੜਾ ਬੰਦਾ ਤੁਹਾਡਾ ਸਸਪੈਂਡ ਕੀਤਾ ਅਸੀਂ ਉਹਨੂੰ ਬਹਾਲ ਕਰ ਦਾਂਗੇ। ਉਹ ਅਤੇ ਨਾਲ ਦੀ ਨਾਲ ਜਿਹੜੇ ਸਾਡੇ ਬੰਦੇ ਸੀਗੇ ਫੜੇ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਇਮੀਡੀਏਟ ਸਾਰੇ ਬੰਦੇ ਰਿਹਾ ਕਰੋ ਅਤੇ ਉਦੋਂ ਬਾਅਦ ਦੇ ਵਿੱਚ ਹੀ ਫਿਰ ਅਸੀਂ ਕੋਈ ਹੋਰ ਗੱਲ ਕਰਾਂਗੇ। ਤਾਂ ਉਹਨਾਂ ਨੇ ਸਾਡੇ ਸਾਰੇ ਬੰਦਿਆਂ ਨੂੰ ਉੱਥੋਂ ਰਿਹਾ ਕਰਤਾ। ਇਹਦੇ ਨਾਲ ਇਹ ਆ ਵੀ ਜੋ ਪੁਲਿਸ ਦਾ ਜਿਹੜਾ ਰਵੱਈਆ ਸੀਗਾ, ਉਹ ਬੰਦਿਆਂ ਨੂੰ ਜਿਨ੍ਹਾਂ ਨੂੰ ਫੜਿਆ ਸੀਗਾ ਉਹਨਾਂ ਦੇ ਪ੍ਰਤੀ ਠੀਕ ਸੀਗਾ, ਉਹਨਾਂ ਨੂੰ ਕੋਈ ਮਤਲਬ ਕਿ ਉਹਨਾਂ ਨੇ ਖਿੱਚ ਧੂਹ ਜਾਂ ਕੁੱਟਮਾਰ ਨਹੀਂ ਕੀਤੀ ਗਈ। ਅਤੇ ਇਸ ਕਰਕੇ ਅਸੀਂ ਫਿਰ ਆਪਣਾ ਜਿਹੜਾ ਇਹ ਧਰਨਾ ਵਾ ਮੁਲਤਵੀ ਕਰਤਾ।
ਅੱਛਾ, ਸਵਾਲ ਇਹ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਆਗੂ ਸੀ ਉਹ ਕੈਂਪਸ ਦੇ ਅੰਦਰ ਸੀ, PAU ਦੇ ਅੰਦਰ, ਤੇ ਕੋਈ ਗੱਲ ਉਸ ਮੁਲਾਜ਼ਮ ਦੇ ਨਾਲ ਕੀ ਗੱਲ ਹੋਈ ਸੀ, ਇੱਦਾਂ ਝਗੜਾ ਹੋ ਗਿਆ?
PAU ਦੇ ਕੋਈ ਪਾਰਕਿੰਗ ਦੇ ਵਿੱਚ ਗੱਡੀ ਲਾ ਰਿਹਾ ਸੀਗਾ, ਜਿਹਦੇ ਕਰਕੇ ਉਹਨਾਂ ਨੇ ਸਾਡੇ EMPLOYEE ਨੇ ਕਿਹਾ ਵੀ ਇੱਥੇ ਗੱਡੀ ਨਾ ਲਾਓ। ਉਹਨੂੰ ਲੱਗਿਆ ਵੀ ਸ਼ਾਇਦ ਕੋਈ ਸਟੂਡੈਂਟ ਆ, ਅਤੇ ਉੱਥੇ ਗੱਡੀ ਲਾਉਣ ਤੋਂ ਝਗੜਾ ਹੋ ਗਿਆ ਉਹਨਾਂ ਦਾ।
ਉਹਦੇ ਨਾਲ ਕੋਈ ਹੋਰ ਵੀ ਸੀ?
ਨਹੀਂ, ਨਾਲ ਕੋਈ ਨਹੀਂ ਸੀ ਉਹਨਾਂ ਦੇ ਉਸ ਟਾਈਮ, ਇਕੱਲੇ ਸੀਗੇ।
ਹੂੰ ਹੂੰ ਫਿਰ ਉਹ ਪਾਰਕਿੰਗ ਨੂੰ ਲੈ ਕੇ ਝਗੜਾ ਹੋ ਗਿਆ?
ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ।
ਉਹ ਕਿਹੜੀ ਮਤਲਬ ਕਿਹੜੇ ਡਿਪਾਰਟਮੈਂਟ ਦਾ, ਕਿਹੜੀ ਪੋਸਟ ਦਾ ਸੀ ਉਹ? ਗਾਰਡ ਸੀ, ਕੀ ਸੀ ਉਹ?
ਉਹ ਸਰਦਾਰ ਅਮਰੀਕ ਸਿੰਘ ਆਪਣੇ JLA plant breeding department ਦੇ ਵਿੱਚ।
ਤੇ ਉਹ JLA ਉਹ ਪਾਰਕਿੰਗ ਨੂੰ ਲੈ ਕੇ ਲੜ ਪਏ ਉਹਨਾਂ ਨਾਲ?
ਪਾਰਕਿੰਗ ਦੇ ਵਿੱਚ ਉਹ ਮਤਲਬ ਕਿ ਕੋਈ ਉਹਨਾਂ ਦਾ ਕਹਾ ਸੁਣੀ ਹੋ ਗਈ ਉਹਨਾਂ ਦੇ ਨਾਲ, ਉਹਨਾਂ ਦੀ ਉਹਦਾ ਫੈਸਲਾ ਵੀ ਹੋ ਗਿਆ ਸੀਗਾ ਬਾਅਦ 'ਚ।
ਹੂੰ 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 ਹੂੰ
ਪਰ ਉਹ ਇਹ ਕਹਿ ਰਿਹਾ ਵੀ ਮੈਂ ਕੁਛ ਨਹੀਂ ਕਰਾਇਆ, ਉਹਨੇ ਸਾਨੂੰ ਇਹ ਗੱਲ ਕਹੀ ਆ, ਪਰ ਸਾਡੀ ਅਥਾਰਟੀ ਕਹਿੰਦੀ ਉੱਪਰੋਂ ਸਰਕਾਰ ਦਾ ਕੋਈ ਸੀਗਾ ਹੁਕਮ ਜਿਹਦੇ ਕਰਕੇ ਅਸੀਂ ਕੀਤਾ ਵਾ। ਤੇ ਹੁਣ ਉਹਨਾਂ ਨੇ VC ਸਾਹਿਬ ਨੇ ਇਹ ਵਿਸ਼ਵਾਸ ਦਿਵਾਇਆ ਵੀ 3 ਦਿਨ ਦੇ ਵਿੱਚ ਵਿੱਚ ਮੈਂ ਇਹ ਤੁਹਾਡਾ ਬੰਦਾ ਬਹਾਲ ਕਰ ਦੂੰ।
ਜੇ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਫਿਰ ਕੀ ਐਕਸ਼ਨ ਅੱਗੇ?
ਨਹੀਂ, ਉਹ ਸਾਨੂੰ ਵਿਸ਼ਵਾਸ ਆ ਵੀ ਵਾਈਸ ਚਾਂਸਲਰ ਸਾਹਿਬ ਤੇ ਵੀ ਕਰ ਦੇਣਗੇ। ਸਾਨੂੰ ਹੋਰ ਕਿਸੇ ਤੇ ਵਿਸ਼ਵਾਸ ਨਹੀਂ, VC ਸਾਹਿਬ ਤੇ ਜ਼ਰੂਰ ਵਿਸ਼ਵਾਸ ਆ ਵੀ ਜਿਹੜੀ ਉਹ ਗੱਲ ਕਹੀ ਆ ਉਹ ਆਪਣੀ ਗੱਲ ਤੇ ਪੂਰੇ ਉਤਰਨਗੇ।
ਅੱਛਾ, ਤੁਹਾਨੂੰ ਕੀ ਲੱਗਦਾ ਉਹ ਕਿੱਡਾ ਕੁ ਵੱਡਾ ਆਗੂ ਸੀ? ਇੰਨਾ ਤੁਸੀਂ ਪ੍ਰੋਟੈਸਟ ਕੀਤਾ, ਤੁਹਾਡੇ ਮੁਲਾਜ਼ਮ ਗ੍ਰਿਫਤਾਰ ਕਰ ਲਏ, ਉਹਨਾਂ ਉਹ ਇੱਕ ਨੂੰ ਮੁਅੱਤਲ ਕਰ ਦਿੱਤਾ, ਕਿੰਨਾ ਕੁ ਵੱਡਾ?
ਆਗੂ ਜੀ ਮੈਂ ਤਾਂ ਕਦੇ ਨਾਮ ਨਹੀਂ ਸੁਣਿਆ ਉਹਦਾ, ਮੈਨੂੰ ਨਹੀਂ ਪਤਾ ਵੀ ਕਿਹੜਾ ਕਿੱਡਾ ਕੁ ਵੱਡਾ ਆਗੂ ਸੀ ਉਹ, ਮੈਂ ਕਦੇ ਨਹੀਂ ਸੁਣਿਆ।
ਹਾਂ ਹੂੰ
ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਵੀ ਕੋਈ ਹੈਗਾ ਵਾ ਆਪਦਾ ਆਗੂ।
ਹੂੰ ਹੂੰ
ਜਿਹੜਾ ਉਹ ਆਗੂ ਸੀ, ਉਹਦਾ ਨਾਮ ਪਰਮਦੀਪ ਸਿੰਘ ਹੈ, ਪਰਮਜੀਤ ਸਿੰਘ ਹੈ, ਪਰਮਵੀਰ ਸਿੰਘ ਹੈ।
ਪਰਮਵੀਰ। ਪਰਮਵੀਰ।
ਹੂੰ ਹੂੰ ਹੂੰ
ਹਾਂ, ਉਹ ਐਡਵੋਕੇਟ ਹੈ ਅਤੇ ਆਮ ਆਦਮੀ ਪਾਰਟੀ ਦਾ ਉਹ ਕਹਿੰਦਾ ਵੀ ਮੈਂ ਲੀਡਰ ਹਾਂ।
ਹੂੰ ਹੂੰ
ਇੱਥੇ ਅਕਸਰ ਯੂਨੀਵਰਸਿਟੀ ਦੇ ਵਿੱਚ ਆਉਂਦਾ, ਜਦੋਂ ਕਿ ਯੂਨੀਵਰਸਿਟੀ ਦੇ ਵਿੱਚ ਸਾਡਾ ਸਿਕਿਉਰਿਟੀ ਸਾਰੇ ਗੇਟਾਂ 'ਤੇ ਲੱਗੀ ਹੋਈ ਹੈ।
ਹੂੰ
ਕਿਸੇ ਬੰਦੇ ਨੂੰ ਆਮ ਇੱਥੇ ਨਹੀਂ ਆਉਣ ਦਿੱਤਾ ਜਾਂਦਾ। ਜਿਹੜਾ ਕੋਈ ਬੰਦਾ ਇੱਥੇ ਆਉਂਦਾ ਜਾਂ ਇੱਥੇ ਮੁਲਾਜ਼ਮ ਆਉਂਦੇ ਨੇ ਜਾਂ ਜਿਹੜਾ ਕੋਈ ਬੰਦਾ ਇੱਥੇ ਕਿਸਾਨ ਹੈ, ਕੋਈ ਕੰਮ ਵਾਸਤੇ ਆਉਂਦਾ, ਉਹੀ ਆਉਂਦਾ।
ਹੂੰ
ਇਹ ਵੀ ਇੱਕ ਸਵਾਲ ਸਾਡੇ ਸਾਹਮਣੇ ਖੜ੍ਹਾ ਵੀ ਉਹ ਬੰਦਾ ਇੱਥੇ ਵਾਰ-ਵਾਰ ਕਿਉਂ ਆ ਰਿਹਾ, ਇਹ ਬਹੁਤ ਵੱਡਾ ਸਵਾਲ ਹੈ।
ਹੂੰ ਹੂੰ ਹੂੰ
ਪਾਰਕਿੰਗ ਦੇ ਵਿੱਚ ਉਹਨੇ ਗੱਡੀ ਲਾਈ, ਸਾਡੇ ਮੁਲਾਜ਼ਮ ਨੇ ਕਿਹਾ ਵੀ ਇੱਥੇ ਤੂੰ ਹੋ ਹੀ ਜਾਂਦਾ ਪਾਰਕਿੰਗ, ਜਦੋਂ ਗੱਡੀਆਂ ਲੱਗੀਆਂ ਹੋਣ ਗਲੀਆਂ 'ਚ ਵੀ ਇਹ ਝਗੜੇ ਹੋ ਜਾਂਦੇ ਨੇ, ਅਤੇ ਉਸ ਗੱਲ 'ਤੇ ਝਗੜਾ ਹੋਇਆ, ਬਹੁਤ ਮਾਮੂਲੀ ਗੱਲ ਸੀ। ਇਸ ਮਾਮੂਲੀ ਗੱਲ ਨੂੰ ਗੌਰਮੈਂਟ ਨੇ ਇੱਕ ਐਡਾ ਵੱਡਾ ਇਸ਼ੂ ਬਣਾ ਤਾ ਕਿ ਸਾਰੇ ਜ਼ਿਲ੍ਹੇ ਦੀ ਪੁਲਿਸ ਇੱਥੇ ਲੱਗੀ ਹੋਈ ਹੈ ਇੱਕ ਰੈਲੀ ਕਰਨ ਤੋਂ।
ਹੂੰ
ਅੱਜ 1962 ਦੀ ਯੂਨੀਵਰਸਿਟੀ ਬਣੀ ਹੈ, ਕਦੇ ਇਹੋ ਜਿਹੇ ਹਾਲਾਤ ਨਹੀਂ ਪੈਦਾ ਹੋਏ ਵੀ ਮੁਲਾਜ਼ਮਾਂ ਨੇ ਇੱਕ ਰੈਲੀ ਕਰਨੀ ਹੋਵੇ ਅਤੇ ਉਹ ਰੈਲੀ ਕਰਨ ਦੇ ਵਾਸਤੇ ਇੰਨੀ ਵੱਡੀ ਪੁਲਿਸ ਇੱਥੇ ਲਾਈ ਜਾਵੇ।
ਹੂੰ
ਰੈਲੀ ਜਿਹੜੇ ਵੀ ਮੁਲਾਜ਼ਮ ਨੇ, ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਉਹ ਆਪਦੀ ਉਹਨਾਂ ਦਾ ਕੈਰੀਅਰ ਹੁੰਦਾ, ਉਹ ਆਪਦੀ ਉਹਨਾਂ ਨੂੰ ਤਨਖਾਹ ਮਿਲਦੀ ਹੈ, ਫਿਰ ਉਹਨਾਂ ਨੂੰ ਪੈਨਸ਼ਨ ਵੀ। ਕੋਈ ਅਨਲਾਫੁਲ ਐਕਟੀਵਿਟੀ ਕੋਈ ਮੁਲਾਜ਼ਮ ਕਦੇ ਨਹੀਂ ਕਰਦਾ। ਅਸੀਂ ਹਮੇਸ਼ਾ, ਮੈਂ ਵੀ ਪ੍ਰਧਾਨ ਰਿਹਾ ਇੱਥੇ 12 ਸਾਲ, ਅਸੀਂ ਆਪਦੀ ਇੱਥੇ ਐਕਟੀਵਿਟੀਜ਼ ਕਰਦੇ ਹਾਂ।
ਹੂੰ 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 ਹੂੰ
63 ਦਿਨ ਸਾਡੀ ਯੂਨੀਵਰਸਿਟੀ ਬੰਦ ਰਹੀ ਹੈ, ਇੱਕ ਦਿਨ ਵੀ ਕਦੇ ਪੁਲਿਸ ਇੱਥੇ ਨਹੀਂ ਆਈ।
ਹੂੰ ਹੂੰ
ਇਹ ਐਡਾ ਹੋਛਾ ਹਥਿਆਰ ਇਸ ਗੌਰਮੈਂਟ ਨੇ, ਭਗਵੰਤ ਮਾਨ ਦੀ ਗੌਰਮੈਂਟ ਨੇ ਜਿਹੜਾ ਇੱਥੇ ਵਰਤਿਆ ਕਿ ਇੱਕ ਛੋਟੇ ਜਿਹੇ ਕਾਰਕੁਨ ਵਾਸਤੇ ਆਮ ਆਦਮੀ ਪਾਰਟੀ ਦੇ ਐਡੀ ਵੱਡੀ ਪੁਲਿਸ ਨੂੰ ਇੱਥੇ ਲਾ ਦੇਣਾ, ਸਾਰੀ ਐਡਮਿਨਿਸਟ੍ਰੇਸ਼ਨ ਨੂੰ ਇੱਥੇ ਝੋਕ ਦੇਣਾ, ਅਤੇ ਕੀ ਐਡਾ ਵੱਡਾ ਮਸਲਾ।
ਹੂੰ ਹੂੰ
ਉਹ ਮਸਲਾ ਵੀ ਅਸੀਂ ਹੱਲ ਕਰਾ ਤਾ ਉੱਥੇ ਯੂਨੀਅਨ ਦਫ਼ਤਰ ਬੈਠ ਕੇ, ਸਾਡਾ ਸਮਝੌਤਾ ਵੀ ਹੋ ਗਿਆ ਉਹਦੇ ਨਾਲ, ਅਤੇ ਫਿਰ ਵੀ ਐਡਾ ਵੱਡਾ ਮਤਲਬ ਕਰਨਾ।
ਇਕੱਲਾ ਸੀ ਜੀ, ਕੋਈ ਨਾਲ ਹੋਰ ਵੀ ਸੀ? ਪਰ ਤੁਸੀਂ ਨਾਮ ਤਾਂ ਲੈਤਾ, ਇਕੱਲਾ ਸੀ ਕਿ ਨਾਲ ਕੋਈ ਹੋਰ ਵੀ ਸੀ ਜਿਹੜਾ ਝਗੜਾ ਹੋਇਆ?
ਦੇਖੋ, ਸਾਨੂੰ ਜਿਹੜਾ ਪਤਾ ਲੱਗਿਆ, ਇੱਕ ਝਗੜਾ ਤਾਂ ਸਾਡੇ ਮੁਲਾਜ਼ਮ ਨਾਲ ਹੋਇਆ, ਉਹਦੇ ਅਮਰੀਕ ਸਿੰਘ ਦੇ ਨਾਲ।
ਹੂੰ
ਸਾਨੂੰ ਪਤਾ ਲੱਗਿਆ ਵੀ ਉਹ ਪਾਰਕਿੰਗ ਦੇ ਵਿੱਚ ਗੱਡੀ ਪਾਰਕ ਕਰਨ 'ਤੇ ਝਗੜਾ ਹੋਇਆ।
ਹੂੰ
ਸਾਡੇ ਧਿਆਨ ਦੇ ਵਿੱਚ ਇੰਨੀ ਗੱਲ ਹੀ ਆਈ ਹੈ, ਹੋਰ ਕੋਈ ਨਾਲ ਸੀ ਨਹੀਂ ਸੀ, ਸਾਨੂੰ ਨਹੀਂ ਇਸ ਗੱਲ ਦਾ ਗਿਆਨ।
ਹੂੰ ਹੂੰ ਹੂੰ।
ਅਤੇ ਪਰ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ, ਇਹ ਯੂਨੀਵਰਸਿਟੀ ਦਾ ਐਡਾ ਵੱਡਾ ਨਾਂ ਹੈ, ਏਸ਼ੀਆ ਦੀ ਬੈਸਟ ਯੂਨੀਵਰਸਿਟੀ ਹੈ। ਹਾਂਜੀ, ਅੱਜ ਵੀ ਇਹ ਜਾਣੀ ਜਾਂਦੀ ਹੈ ਏਸ਼ੀਆ ਦੀ ਬੈਸਟ ਯੂਨੀਵਰਸਿਟੀ। ਇੱਥੇ ਐਸੇ ਐਸੇ ਵਾਈਸ ਚਾਂਸਲਰ ਵੀ ਰਹੇ ਨੇ ਜਿਹੜੇ ਵਾਈਸ ਚਾਂਸਲਰ ਨੇ ਕਦੇ ਗੌਰਮੈਂਟ ਦੇ ਅੱਗੇ ਝੁਕੇ ਨਹੀਂ ਹੈਗੇ। ਸਾਡੇ ਇੱਕ ਵਾਈਸ ਚਾਂਸਲਰ ਡਾਕਟਰ ਕਿਰਪਾਲ ਸਿੰਘ ਔਲਖ, ਇੱਕ ਗੇਟ ਖੋਲ੍ਹਣ ਨੂੰ ਲੈ ਕੇ ਉਹਨਾਂ ਨੇ, ਡਾਕਟਰ ਕਿਰਪਾਲ ਸਿੰਘ ਔਲਖ ਨੇ ਉਹ ਮੌਕੇ ਦੇ ਮੁੱਖ ਮੰਤਰੀ ਨੂੰ ਜਵਾਬ ਦਿੱਤਾ ਸੀ ਵੀ ਇਹ ਯੂਨੀਵਰਸਿਟੀ ਦਾ ਮਾਮਲਾ, ਮੈਂ ਇਹਨੂੰ ਦੇਖਣਾ, ਮੈਂ ਗੇਟ ਨਹੀਂ ਖੋਲ੍ਹੂੰ। ਉਹਨੇ ਆਪਦੀ ਵਾਈਸ ਚਾਂਸਲਰਸ਼ਿਪ ਛੱਡਤੀ ਸੀ। ਪਰ ਅੱਜ ਭਗਵੰਤ ਮਾਨ ਦੀ ਸਰਕਾਰ ਨੇ ਇਹਨੂੰ ਇੱਕ ਪੋਲੀਟੀਕਲ ਅਖਾੜਾ ਯੂਨੀਵਰਸਿਟੀ ਨੂੰ ਬਣਾ ਰੱਖਿਆ, ਜਿਹਦੇ ਤੇ ਸਾਨੂੰ ਇਤਰਾਜ਼ ਹੈ। ਇੱਥੇ ਦਲਜੀਤ ਦੋਸਾਂਝ ਆਉਂਦਾ, ਉਹ ਇੱਥੇ ਗਰਾਊਂਡਾਂ ਪੱਟ ਜਾਂਦਾ। ਇੱਥੇ ਪੋਲੀਟੀਕਲ ਡਿਸਕਸ਼ਨ ਇਹਨਾਂ ਨੇ ਕਰਨੀ ਹੈਗੀ ਹੈ ਭਗਵੰਤ ਮਾਨ ਨੇ ਦੂਜੀਆਂ ਪਾਰਟੀਆਂ ਨੂੰ ਬੁਲਾ ਕੇ ਤਾਂ ਯੂਨੀਵਰਸਿਟੀ ਦੇ ਵਿੱਚ, ਜੇ ਚੈੱਕ ਵੰਡਣੇ ਨੇ ਲੋਕਾਂ ਨੂੰ ਤਾਂ ਯੂਨੀਵਰਸਿਟੀ ਦੇ ਵਿੱਚ, ਜੇ ਨਿਯੁਕਤੀ ਪੱਤਰ ਜਾਰੀ ਕਰਨੇ ਨੇ, ਨਿਯੁਕਤੀ ਪੱਤਰ ਦੇਣਾ ਇੱਕ ਡਾਕੀਏ ਦਾ ਕੰਮ ਹੈ। ਜੇ ਕਿਤੇ ਕਿਸੇ ਦੀ ਨਿਯੁਕਤੀ ਹੁੰਦੀ ਹੈ ਤਾਂ ਡਾਕੀਆ ਘਰ ਚਿੱਠੀ ਲੈ ਕੇ ਜਾਂਦਾ। ਇੱਕ ਮਤਲਬ ਮੁੱਖ ਮੰਤਰੀ ਨਿਯੁਕਤੀ ਪੱਤਰ ਇੱਥੇ ਵੰਡ ਰਿਹਾ, ਉਹ ਵੀ ਯੂਨੀਵਰਸਿਟੀ ਦੇ ਵਿੱਚ ਆ ਕੇ। ਇਹਨੂੰ ਇਸ ਤਰ੍ਹਾਂ ਦਾ ਅਖਾੜਾ ਬਣਾ ਦੇਣਾ, ਇਹ ਇੱਕ ਰਿਸਰਚ ਤੇ ਟੀਚਿੰਗ ਇੰਸਟੀਚਿਊਟ ਨੂੰ ਇੱਕ ਪੋਲੀਟੀਕਲ ਅਖਾੜਾ ਬਣਾ ਦੇਣਾ ਇੱਕ ਬਹੁਤ ਵੱਡੀ ਜਿਹੜੀ ਹੈਗੀ ਗੱਲ ਹੈ, ਜਿਹਦੇ ਤੇ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਨੂੰ, ਇੱਥੇ ਦੇ EMPLOYEES ਨੂੰ, ਇੱਥੇ ਦੇ ਟੀਚਰਸ ਨੂੰ, ਇੱਥੋਂ ਦੇ ਰਿਸਰਚ ਇੰਸਟੀਚਿਊਟ ਨੂੰ ਇਹ ਗੱਲਾਂ ਸਾਰੀਆਂ ਵਿਚਾਰਨੀਆਂ ਚਾਹੀਦੀਆਂ।